ਇਹ ਤਸਵੀਰਾਂ ਨਾਭਾ ਦੇ ਰਹਿਣ ਵਾਲੇ ਹਰਪ੍ਰੀਤ ਸਿੰਘ ਦੀਆਂ ਨੇ। ਇਸ ਨੌਜਵਾਨ ਦੇ ਵੱਲੋਂ ਅੱਜ ਕਥਿਤ ਤੌਰ ਤੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਘਟਨਾ ਪਟਿਆਲਾ ਦੀ ਹੈ। ਹਰਪ੍ਰੀਤ ਨੇ ਕਥਿਤ ਖੁਦਕੁਸ਼ੀ ਤੋਂ ਪਹਿਲਾਂ ਮੋਬਾਈਲ ਦੇ ਉੱਤੇ ਵੀਡੀਓ ਬਣਾਇਆ ਤੇ ਵੀਡੀਓ ਵਿੱਚ ਆਪਣੇ ਸਹੁਰੇ ਪਰਿਵਾਰ ਨੂੰ ਖੁਦਕੁਸ਼ੀ ਦੇ ਲਈ ਜ਼ਿੰਮੇਵਾਰ ਦੱਸਿਆ।
ਮੇਰੀ ਮੌਤ ਦੇ ਜ਼ਿੰਮੇਵਾਰ ਮੰਜੂ, ਰੇਨੂ ਬਾਲਾ ਤੇ ਮੇਰਾ ਸਾਲਾ ਅਰੁਣ, ਜੋ ਮੈਨੂੰ ਬਹੁਤ ਧਮਕੀਆਂ ਦਿੰਦਾ ਫੋਨ 'ਤੇ, ਉਹ ਤੇ ਅਹਿਮਦਗੜ੍ਹ ਵਾਲੀ ਮਾਮੀ ਤੇ ਉਹਦਾ ਮੁੰਡਾ।
ਨਾਭਾ ਦੇ ਰਹਿਣ ਵਾਲੇ ਹਰਪ੍ਰੀਤ ਦਾ ਸਹੁਰਾ ਪਰਿਵਾਰ ਮਲੇਰਕੋਟਲਾ ਦੇ ਵਿੱਚ ਰਹਿੰਦਾ ਏ। ਜਾਣਕਾਰੀ ਦੇ ਮੁਤਾਬਕ ਪਿਛਲੇ ਦਿਨੀ ਹਰਪ੍ਰੀਤ ਆਪਣੇ ਬੇਟੇ ਨੂੰ ਮਿਲਣ ਸਹੁਰੇ ਘਰ ਵੀ ਗਿਆ ਸੀ। ਇਲਜ਼ਾਮ ਨੇ ਕਿ ਇਸ ਦੌਰਾਨ ਉਸ ਦੇ ਸਹੁਰੇ ਪਰਿਵਾਰ ਨੇ ਉਸ ਦੇ ਨਾਲ ਕੁੱਟਮਾਰ ਕੀਤੀ।
ਕੱਲ੍ਹ ਉਹ ਆਪਣੇ ਬੱਚਿਆਂ ਨੂੰ ਮਿਲਣ ਗਿਆ, ਬੱਚੇ ਨੂੰ ਜੋ ਜੋ ਚਾਰ ਸਾਲ ਦਾ ਬੇਟਾ ਹੈ, ਤਾਂ ਚਾਰ ਮਹੀਨਿਆਂ ਦਾ ਬੇਟਾ ਹੈ, ਉਹਨੂੰ ਮਿਲਣ ਗਿਆ ਤਾਂ ਉੱਥੇ ਉਹਨਾਂ ਦੇ ਸੱਸ ਸਹੁਰਾ ਸਾਲਿਆਂ ਨੇ ਸਾਰਿਆਂ ਨੇ ਉਹਨੂੰ ਕੁੱਟਿਆ, ਬੰਦ ਕਰਤਾ ਅਤੇ ਪੁਲਿਸ ਨੂੰ ਚੁਕਵਾ ਦਿੱਤਾ ਅਤੇ ਉਸ ਨੂੰ ਕਿਹਾ ਕਿ ਵੀ ਅਸੀਂ ਤੇਰੇ ਉੱਤੇ ਦਹੇਜ ਦਾ ਪਰਚਾ ਦੇਵਾਂਗੇ, ਇਹ ਕਰਾਵਾਂਗੇ, ਸਾਡੀ ਕੁੜੀ ਉੱਥੇ ਨਹੀਂ ਜਾਊਗੀ, ਸਾਡੀ ਕੁੜੀ ਸਿਰਫ ਸਾਡੇ ਘਰੇ ਰਹੂਗੀ, ਤੂੰ ਸਾਨੂੰ ਸਿਰਫ ਪੰਜ ਹਜ਼ਾਰ ਰੁਪਏ ਮਹੀਨਾ ਦੇਣਾ ਹੈ।
ਪੁਲਿਸ ਨੇ ਮੌਕਾ ਵਾਰਦਾਤ ਤੋਂ ਦੋ ਮੋਬਾਈਲ ਫੋਨ ਅਤੇ ਖੁਦਕੁਸ਼ੀ ਨੋਟ ਬਰਾਮਦ ਕੀਤਾ ਹੈ। ਹਰਪ੍ਰੀਤ ਦੀ ਲਾਸ਼ ਲੱਭਣ ਦੇ ਲਈ ਗੋਤਾਖੋਰਾਂ ਦੀ ਮਦਦ ਲਈ ਜਾ ਰਹੀ ਹੈ। ਪੁਲਿਸ ਨੇ ਲਾਸ਼ ਮਿਲਣ ਤੱਕ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਹਾਲਾਂਕਿ ਪਰਿਵਾਰ ਦੀ ਸ਼ਿਕਾਇਤ ਤੇ ਨਾਭਾ ਦੇ ਥਾਣੇ ਵਿੱਚ ਹਰਪ੍ਰੀਤ ਦੇ ਸਹੁਰੇ ਪਰਿਵਾਰ ਤੇ ਕੇਸ ਦਰਜ ਕੀਤਾ ਗਿਆ ਹੈ।
ਇਹ ਮਾਮਲਾ ਤਾਂ ਦੇਖੋ, ਆਪਣੇ ਸੱਸ ਸਹੁਰਿਆਂ ਤੋਂ ਤੰਗ ਹੋ ਕੇ ਇਹਨੇ ਨਹਿਰ ਛਾਲ ਮਾਰੀ ਜਾਂ ਨਹੀਂ ਮਾਰੀ, ਇਹ ਤੇ ਤਾਂ ਡੈੱਡ ਬੋਡੀ ਮਿਲਣ ਤੇ ਪਤਾ ਲੱਗੇਗਾ। ਪਰ ਇਹ ਜਿਹੜਾ ਵੀ ਵਕੂਆ ਹੈ, ਮੁਕੱਦਮਾ ਰਿਲੇਟਡ ਹੈ, ਇਹ ਨਾਭਾ ਸਿਟੀ ਸਿਟੀ ਨਾਭਾ ਕੋਤਵਾਲੀ ਨਾਲ ਰਿਲੇਟਡ ਹੈ। ਪਰਿਵਾਰ ਵਾਲੇ ਤਾਂ ਦੱਸ ਰਹੇ ਨੇ ਇਹੀ ਵੀ ਉਹ ਤਾਂ ਵੀ ਉਹਨਾਂ ਤੋਂ ਤੰਗ ਆ ਕੇ ਨੇ ਸੁਸਾਈਡ ਉੱਥੇ ਲਿਖਿਆ ਨਾ ਨਾਭੇ, ਸੁਸਾਈਡ ਨਾਭੇ ਮਿਲਿਆ, ਇਹਨਾਂ ਦੇ ਘਰ ਮਿਲਿਆ ਇਸ।
ਇਸ ਮਾਮਲੇ ਦੇ ਵਿੱਚ ਹਰਪ੍ਰੀਤ ਦੇ ਸਹੁਰੇ ਪਰਿਵਾਰ ਦਾ ਅਜੇ ਤੱਕ ਕੋਈ ਪੱਖ ਸਾਹਮਣੇ ਨਹੀਂ ਆਇਆ ਸੀ। ਪੁਲਿਸ ਗੋਤਾਖੋਰਾਂ ਦੀ ਟੀਮ ਨਾਲ ਉਸ ਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਲੱਗੀ ਹੋਈ ਸੀ।